ਰਾਜੂ ਭਾਊ ਜਿੰਨੇ ਜੱਫੇ ਲਾਵੇਗਾ, ਹਰ ਜੱਫੇ ਦਾ 500 ਦਿੱਤਾ ਜਾਣਾ ਹੈ। ਅੱਜ ਦੇ ਦਿਨ ਦਾ
ਬਹੁਤ ਬਹੁਤ ਧੰਨਵਾਦ ਨਿਊ ਕੰਬੋਜ ਸਾਡੇ ਵੀਰ ਜਿਊਲਰ ਸਾਹਿਬ, ਉਹ ਕਹਿ ਗਏ ਨੇ ਜਿਹੜੇ ਬੈਸਟ ਆਉਣਗੇ ਸੈਮੀ ਵਿੱਚ ਚਾਂਦੀ ਦੇ ਸਿੱਕੇ ਦਿੱਤੇ ਜਾਣਗੇ। ਕਰਨ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ। ਪਹਿਲੇ ਸੈਮੀਫਾਈਨਲ ਦੀ ਰੇਡ ਆ 16 ਦਾ ਗੁਰਲਾਲ ਪਾਉਣ ਦੇ ਲਈ ਵਧ ਗਿਆ। ਹੁਣ ਹੈ ਬਰੋਬਰ ਦੇ, ਕੰਨੀਆਂ ਤੇ ਵੀ ਉਦਾਂ ਦਾ ਹੀ ਆ, ਰੇਡਰ ਵੀ ਉਦਾਂ ਦਾ ਹੀ ਆ। ਗੱਲ ਕਿੱਦਾਂ ਦੀ ਬਣੂ, ਗੱਲ ਕਿੱਦਾਂ ਦੀ ਬਣੂ, ਗੱਲ ਕਿੱਦਾਂ ਦੀ ਬਣੂ ਮੇਰੇ ਮਿੱਤਰੋ। ਆਹ 16 ਦਾ ਗੁਰਲਾਲ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਵੀ ਉਸੇ ਇਲਾਕੇ ਚੋਂ ਚੱਲ ਕੇ ਆਇਆ। ਆ ਕਹਿੰਦੇ ਨੌਸ਼ਹਿਰੇ ਦੇ ਲਾਗੇ, ਸਰਹਾਲੀ ਦੇ ਲਾਗੇ, ਸੱਚਖੰਡ ਬਾਬਾ ਤਾਰਾ ਸਿੰਘ ਦੀ ਧਰਤੀ ਹੈ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਸਿੰਘ ਸਾਹਿਬਾਨ, ਖੇਡ ਕਬੱਡੀ ਦੇ ਮਸੀਹਾ, ਘਰਿਆਲੇ ਦੀ ਅਕੈਡਮੀ ਦੇ ਵਿੱਚ ਉੱਠਿਆ ਚੋਬਰ ਗੋਰਾ ਸਰਹਾਲੀ ਮੰਡ ਵਾਲਾ, ਦੋਵੇਂ ਭਰਾ ਅੱਜ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਲਓ ਕਬੱਡੀ ਪਾ ਕੇ ਗੋਰਾ ਵਾਪਸ, ਅੰਸ਼ ਆ ਗਿਆ ਤੇ ਕਰੀਂ ਗੱਲ ਸੋਹਣਿਆ ਵੰਸ਼।
ਲਓ ਵੰਸ਼ ਸੂਰੇ ਵਾਲਾ, ਬਹੁਤ ਵਧੀਆ ਮੁਕਾਬਲਾ ਹੈ। ਅੱਜ ਦੇ ਦਿਨ ਦਾ ਪਹਿਲਾ ਸੈਮੀਫਾਈਨਲ ਹੈ। ਆ ਮੈਚ ਦੀਆਂ ਗੱਲਾਂ ਹੋਣਗੀਆਂ, ਪਰ ਹਾਲੇ ਸ਼ੁਰੂਆਤ ਹੈ, ਹਾਲੇ ਦੇਖਦੇ ਜਾਇਓ ਵੀ ਬਣਦਾ ਕੀ ਹੈ। ਟੌਪ ਦਾ ਮੈਚ। ਲਓ ਵੰਸ਼ ਦੀ ਰੇਡ, ਸ਼ਰਨਾ ਡੱਗੋ ਵਾਲਾ ਹੈ। ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ, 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 ਕਬੱਡੀ। ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਹੰਦਿਆਂ ਦੇ ਲਾਗੇ। ਆਓ ਬੱਲੇ, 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 ਬੱਲੇ,
ਬੱਲੇ, ਬੱਲੇ, ਬੱਲੇ। ਐਨ ਨਜ਼ਾਰਾ ਬੱਝਿਆ ਪਿਆ। ਆਹ ਸਿਰਾ ਲਾ ਗਿਆ ਸੂਰੇ ਵਾਲੀਆ ਮੁੰਡਾ। ਕੋਈ ਗੱਲ ਨਹੀਂ ਵੀਰਿਆ, ਕੋਈ ਗੱਲ ਨਹੀਂ। ਰੈਫਰੀ ਦੋ ਢੇਰੀਆਂ ਤੇ ਇਸੇ ਕੰਮ ਨੂੰ ਖੜ੍ਹੇ ਆ, ਰੈਫਰੀ ਦੋ ਇਸੇ ਕੰਮ ਨੂੰ ਢੇਰੀਆਂ ਤੇ ਖੜ੍ਹੇ ਆ। ਜੋਗੇ ਵਾਲੀਆ ਗਗਨ ਹੈ, ਉਧਰ ਵਿੱਕੀ ਹਰੀਕੇ ਕਲਾਂ ਵਾਲਾ, ਸੋਨਾ ਮੰਦ ਡੋਰ ਦੀ ਧਰਤੀ ਦਾ। ਕਾਲੇ ਤੇ ਗਗਨ ਦੀ ਜੋੜੀ ਪ੍ਰਸਿੱਧ ਹੈ। ਬਾਪ ਵੀ ਵਧੀਆ ਕਬੱਡੀ ਖੇਡਿਆ, ਸੂਰੇ ਵਾਲੇ ਮੇਲਾ ਵੀ ਸਿਰੇ ਦਾ ਹੁੰਦਾ, ਆਹ ਕਬੱਡੀ ਵੀ ਸਿਰੇ ਦੀ ਹੈ। ਜੋਗੇ ਵਾਲੀਆ ਗਗਨ ਹਰ ਸਰਪੰਚ ਦਾ ਚਹੇਤਾ, ਇਧਰਲੇ ਬੰਨੇ ਕਬੱਡੀ ਪਾ ਰਿਹਾ ਹੈ। ਸੁਰਿੰਦਰ ਮਾਨ ਕਮਾਨ ਕਰਦਾ ਹੈ ਇਸ ਨੌਜਵਾਨ ਦੀ ਖੇਡ ਦੇ ਉੱਪਰ। ਜੋਗੇ ਵਾਲੀਆ ਗਗਨ, ਦੋ ਵੱਡੇ ਮੱਲਾਂ ਦੀ ਟੱਕਰ, ਵਿੱਕੀ ਤੇ ਗਗਨ, ਵਿੱਕੀ ਤੇ ਗਗਨ, ਵਿੱਕੀ ਤੇ ਗਗਨ, ਵਿੱਕੀ ਤੇ
ਵਿੱਕੀ ਤੇ ਗਗਨ, ਵਿੱਕੀ ਤੇ ਗਗਨ।
ਬੱਲੇ ਬੱਲੇ।
ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ ਦੱਸਿਓ ਮਾੜਾ ਜਿਹਾ। ਸਿਰੇ ਦਾ ਮੁਕਾਬਲਾ। ਅਕਾਲਗੜ੍ਹੀਆ ਦਲਜੀਤ ਆਂਹਦਾ ਵੀ ਦੋਨਾਂ ਸਾਈਡਾਂ ਤੇ ਜਿੰਨੇ ਜੱਫੇ ਓਨੇ 200-200 ਹੋਣਗੇ। ਅਕਾਲਗੜ੍ਹੀਏ ਵੀਰ ਦਲਜੀਤ ਦੇ ਵੱਲੋਂ ਦੋਨਾਂ ਸਾਈਡਾਂ ਤੇ ਜਿੰਨੇ ਜੱਫੇ ਓਨੇ 200-200। ਡਾਕਟਰ ਕ੍ਰਿਸ਼ਨ ਰਾਜੂ ਭਾਊ ਦੇ ਤਿੰਨ ਜੱਫੇ 3100 ਦੇ ਹੋਣਗੇ। ਗੁਰਲਾਲ ਤੇ ਗੁਰਵਿੰਦਰ ਇੱਕੋ ਜਿਹੇ ਕੱਦ ਕਾਠ ਹੈ। ਇਧਰ ਗਗਨ ਸੂਰੇ ਵਾਲੀ ਹੈ, ਗੁਰਲਾਲ ਸੋਰ, ਵਿੱਕੀ ਹਰੀਕੇ, ਉਧਰ ਗੁਰਵਿੰਦਰ ਘਾਂਗਾ ਸ਼ਰਨਾ ਡੱਗੋ ਹੈ, ਗੋਰਾ ਸਰਹਾਲੀ ਮੰਡ ਵਾਲਾ। ਅੱਜ ਵੱਡੇ ਮੱਲ ਭਿੜ ਰਹੇ ਹੈ, ਅੱਜ ਵੱਡੇ ਮੱਲਾਂ ਦਾ ਮੁਕਾਬਲਾ
ਵੱਡੇ ਮੱਲਾਂ ਦਾ ਮੇਲਾ ਹੈ। ਉਹ ਸਵਾਦ ਹੀ ਉਹ ਫਿਰ ਆਉਂਦਾ ਨਜ਼ਾਰਾ, ਇੱਕ ਵਾਰੀ ਰੌਲਾ ਜਿਹਾ ਪਾ ਕੇ।
ਆ ਮੇਲਾ, ਮੇਲਾ ਗੂੰਜਦਾ, ਮੇਲਾ ਗੂੰਜਦਾ ਸਰਹਾਲੀ ਮੰਡ ਵਾਲਾ ਆਉਂਦਾ ਬੁੱਕਦਾ। ਆ ਜਾ ਵੰਸ਼, ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ, ਤੇ ਮਾਂ ਮੈਨੂੰ ਚੰਨ ਆਖਦੀ।
ਮਾਂ ਮੈਨੂੰ ਚੰਨ ਆਖਦੀ, ਮਾਂ ਦਾ ਚੰਨ, ਮਾਂ ਦੀਆਂ ਅੱਖਾਂ ਦਾ ਤਾਰਾ। ਆ ਵੰਸ਼ ਸੂਰੇ ਵਾਲੀਆ ਪਾਉਂਦਾ ਹੋਇਆ ਰੇਡ। ਮਾਤਾ ਵੀ ਤੱਕਦੀ ਹੋਣੀ ਐ ਵੀ ਅੱਜ ਮੇਰਾ ਪੁੱਤ ਬੱਲੇ ਬੱਲੇ ਕਰਾ ਰਿਹਾ, ਅੱਜ ਮੇਰੇ ਪੁੱਤਰ ਦਾ ਨਾਮ ਦੁਨੀਆ ਦੇ ਵਿੱਚ ਬਾਪੂ ਵੀ ਤੱਕਦਾ ਹੋਣਾ। ਪਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਹਾਏ ਬੀਬੀ, ਘਾਂਗੇ ਵਾਲਾ ਆ ਗਿਆ, ਦੁਨੀਆ 'ਚ ਛਾ ਗਿਆ। ਖੇਡ ਕਬੱਡੀ ਦਾ 911 ਸ਼ੇਰ ਸਿੰਘ ਦਾ ਪੁੱਤਰ ਅਖਵਾ ਗਿਆ, ਐਨ ਸਿਰਾ ਲੱਗਿਆ ਪਿਆ। ਆਓ ਸਰਹਾਲੀ ਮੰਡ ਵਾਲਿਆ, ਪਾ ਕਬੱਡੀ। ਘਰ ਦੇ ਵਿੱਚ ਮਾਂ ਵੇਂਹਦੀ ਤੇ ਮਾਣ ਵਾਲੀ ਗੱਲ ਹੈ। ਥਾਣੇਦਾਰ ਸਾਹਿਬ ਵੇਂਹਦੇ ਹੋਣਗੇ, ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ। ਔਰ ਜੇ ਮੇਰੀ ਮਾਂ ਦੀ ਸੁਣਦਾ ਰੱਬ ਹੁੰਦਾ, ਉਹਦਾ ਪੁੱਤ ਵੀ ਲੱਗਿਆ ਜੱਜ ਹੁੰਦਾ। ਪਰੀਆਂ ਤੋਂ ਸੋਹਣੀ ਲੱਭ ਦਿੰਦੀ ਉਹ ਛਾਂਟ ਕੇ ਮੈਨੂੰ ਹੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ। ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ। ਆ ਸੂਰੇ ਵਾਲੀਆ ਗਗਨ ਹੈ, ਛੀਣੀਆਂ ਮਾਵਾਂ ਦੇ ਬਲੀ ਪੁੱਤ, ਟੱਕਰ ਸਿਰੇ ਦੀ ਆ, ਜੱਫਾ
ਜੱਫਾ ਸੂਰੇ ਵਾਲੀ ਦਾ। ਉਧਰ ਰਾਜਨ ਬੱਟੀ ਆਸਟ੍ਰੇਲੀਆ ਕਹਿੰਦਾ ਵੀ ਘਾਂਗੇ ਵਾਲਾ ਜਿਹੜਾ ਵੀ ਜਾਫੀ ਦੋ ਜੱਫੇ ਲਾ ਗਿਆ ਤੇ 1100 ਦੇ ਦਿਆਂਗੇ, ਜਿਹੜਾ ਵੀ ਜਾਫੀ ਦੋ ਜੱਫੇ ਲਾ ਗਿਆ 1100 ਦੇ ਦਿਆਂਗੇ। ਆਹ ਗੁਰਲਾਲ ਸੋਹਲ ਨੇ ਕਬੱਡੀ ਪਾਈ ਹੈ। ਗਗਨ ਸੂਰੇ ਵਾਲਾ ਜੇ ਦੋ ਜੱਫੇ ਲਾਉਂਦਾ, ਉਹਦੇ ਲਈ ਵੀ 1100। ਨੋਟਾਂ ਦੀ ਗੁੱਟੀ ਪੱਟ ਲਈ ਆ ਰਾਜਨ ਬੱਟੀ ਨੇ।
ਏ ਆ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਜਿਹੜੇ ਵੀਰ ਦੀ ਕਲੀ ਤੇ ਡਿਊਟੀ ਆ, ਕਲੀ ਪਾ ਦਿਓ। ਉਹ ਮੈਚ ਬਰੋਬਰੀ ਤੇ ਹੋ ਗਿਆ ਮੇਰੇ ਮਿੱਤਰੋ।
4-4 ਨੰਬਰ ਹੋ ਗਏ, 4-4 ਨੰਬਰ। ਉਹ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ?
ਇਧਰ ਸੰਜੀਵ ਜਈਆ ਜੀ ਕਹਿੰਦੇ ਨੇ ਘਾਂਗੇ ਵਾਲੇ ਰਾਜੂ ਦਾ ਇੱਕੋ ਜੱਫਾ 1100 ਦਾ ਹੋਣਾ ਹੈ। ਸੰਜੀਵ ਜਈਆ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਬੱਡੀ ਜੋਗੇ ਵਾਲੀ ਇਹ ਗਗਨ ਦੀ ਪੈ ਰਹੀ ਹੈ, ਚਾਰ ਮੱਲ ਤਿਆਰ ਨੇ। ਉਧਰ ਅਰਸ਼ ਪ੍ਰਾਪਰਟੀ ਡੀਲਰ ਤੋਂ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗਗਨ ਤੇ ਸੋਨਾ ਐਨ ਵਿੱਚ ਗਹਿਰੇ ਝੱਲਾਂ ਦੇ, ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਠੱਲ੍ਹੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਝੇ। ਕੌਣ ਠੱਲ੍ਹੇ ਤੂਫਾਨਾਂ ਨੂੰ। ਮੈਚ ਕਹਿੰਦੇ ਸਿਰੇ ਦਾ ਹੈ, ਬਾਜੀ ਕਹਿੰਦੇ ਚੋਟੀ ਦੀ ਹੈ। ਆਹ ਵੰਸ਼ ਸੂਰੇ ਵਾਲੀਆ ਪਾਉਂਦਾ ਰੇਡ। ਰਾਜਨ ਬੱਟੀ ਕਹਿੰਦਾ ਵੀ ਦੋ ਦੋ ਜੱਫੇ 11-1100 ਦੇ ਹੋਣੇ ਆ। ਪਈ ਹੋਈ ਰੇਡ, ਚਾਰ ਦੇ ਚਾਰੇ ਤਿਆਰ ਬਰ ਤਿਆਰ। ਮੈਚ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਏ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਜਿੱਤੂ ਕੌਣ, ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਐ, ਆਹ ਦੁਨੀਆ ਨਜ਼ਾਰੇ ਲੈਂਦੀ ਐ। ਅਗਲੀ ਰੇਡ।
ਇਕੱਠ ਵੀ ਕਹਿੰਦੇ ਓਨਾ ਹੀ ਸੀਗਾ ਜਿੰਨਾ ਤੜਕੇ ਤੋਂ ਇਕੱਠ ਹੈ। ਆਓ
ਬੂਟੇ ਬਾਈ, ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਕਿਰਪਾ ਕਰਕੇ ਯਾਰ ਥੋੜ੍ਹਾ ਸਾਈਡ ਤੇ ਹੋ ਕੇ ਬਹਿ ਜਾਓ।
ਥੋੜ੍ਹਾ ਥੋੜ੍ਹਾ ਭਰਾ ਬਣ ਕੇ ਪਿੱਛੇ ਹੋ ਜਾਓ ਮੇਰੇ ਵੀਰੋ। ਐਨ ਸਿਰੇ ਦਾ ਮੈਚ ਹੈ। ਥੋੜ੍ਹਾ ਥੋੜ੍ਹਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਚੰਦਰਿਆ ਤੂੰ ਕਿ ਥੋੜ੍ਹਾ ਥੋੜ੍ਹਾ ਮੈਂ ਵਿਗੜੀ। ਆਓ ਸਾਹਮਣੇ ਕਹਿੰਦੇ ਗੋਰਾ ਸਰਹਾਲੀ ਵਾਲਾ, ਥੋੜ੍ਹੀਆਂ ਚੋਟਾਂ ਨੇ, ਉੱਚਾ ਲੰਮਾ ਗੱਭਰੂ ਹੈ ਕਿ ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ, ਭਰਦਾ ਬੜੇ ਕਮਾਲ ਦੀਆਂ। ਸੱਤ ਸਮੁੰਦਰੋਂ ਗੱਲਾਂ ਹੋਈਆਂ ਪਾਰ 16 ਦੇ ਗੁਰਲਾਲ ਦੀਆਂ।
ਸੱਤ ਸਮੁੰਦਰੋਂ ਪਾਰ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ। ਡਾਕਟਰ ਮਹਾਂ ਸਿੰਘ, ਕਹਿੰਦਾ ਵੀ ਗਗਨ ਸੂਰੇ ਵਾਲੇ ਦਾ ਹਰ ਜੱਫਾ 500 ਦਾ, ਜਿੰਨੇ ਜੱਫੇ ਗਗਨ ਲਾਉਂਦਾ ਹਰ ਜੱਫੇ ਦੇ 5-500। ਪਰ ਜੋਗੇ ਵਾਲੀ ਹੈ, ਸ਼ੀਆਂ ਪਾੜੀ ਜੱਦੀ ਪਿੰਡ ਜੋਗੇ ਵਾਲਾ ਦੁਨੀਆ 'ਚ ਮਸ਼ਹੂਰ ਕਰਤਾ। ਲੰਮੀ ਪਾਰੀ ਦੇ ਆ ਘੋੜਿਆਂ 'ਚ ਗਿਣੇ ਜਾਂਦੇ ਆ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ੍ਹ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ। ਲਓ ਗਗਨ ਤੇ ਵਿੱਕੀ ਦੇ ਦਰਮਿਆਨ ਜੋਗੇ ਵਾਲੀ ਆ।
ਲੰਮੀ ਪਾਰੀ ਖੇਡ ਰਿਹਾ ਹੈ। ਆਰ ਕਹਿੰਦੇ ਕਬੱਡੀ ਪੜ੍ਹੀ ਬੈਠਾ ਹੈ ਨੌਜਵਾਨ ਗੱਭਰੂ ਜੋਗੇ ਵਾਲੀਆ ਗਗਨ। ਜਦੋਂ ਕਹਿੰਦੇ ਇੰਨਾ ਸਮਾਂ ਕਬੱਡੀ ਪਿੰਡੇ ਤੇ ਹੰਢਾਈ ਹੋਵੇ, ਬੰਦਾ ਫਿਰ ਰੜ੍ਹ ਵੀ ਜਾਂਦਾ ਹੈ ਤੇ ਗੁਰਜੀਤ ਬੰਦਾ ਕੜ੍ਹ ਵੀ ਜਾਂਦਾ ਹੈ ਤੇ ਕੌਡੀ ਪੜ੍ਹ ਵੀ ਜਾਂਦਾ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਠੋਕਰਾਂ ਖਾ ਖਾ ਕੇ ਇੱਥੋਂ ਆਏ ਆ, ਮਿਹਨਤਾਂ ਕਰ ਕਰਕੇ ਇੱਥੋਂ ਆਏ ਆ, ਉਸਤਾਦਾਂ ਦੀਆਂ ਮਾਰਾਂ ਖਾ ਖਾ ਇੱਥੋਂ ਆਏ ਆ। ਆਓ ਕੁਲਵੰਤ ਕਾਲੋਂ ਵੇਂਹਦਾ ਹੋਊ ਤੇ ਗੱਲਾਂ ਟਿਕਾਣੇ ਲੱਗੀਆਂ ਹੋਣਗੀਆਂ। ਇਹਨਾਂ ਦੇ ਉਸਤਾਦਾਂ ਦਾ, ਇਹਨਾਂ ਦੇ ਗੁਰੂਆਂ ਦਾ ਧੰਨਵਾਦ ਹੈ। ਚੰਨ ਚੜ੍ਹਿਆ ਛੁਪਦਾ ਨਹੀਂ ਮਿੱਤਰਾ, ਤੇ ਗੁਰੂ ਛੁਪਦਾ ਨਹੀਂ ਵਿੱਚ ਚੇਲਿਆਂ ਦੇ। ਬੱਚਾ ਸ਼ੇਰ ਦਾ ਛੱਡੀਏ ਨਾਲ ਭੇਡਾਂ, ਤੇ ਭੇਡਾਂ ਨਾਲ ਤੁਰੂ ਵਾਂਗੂ ਲੇਲਿਆਂ ਦੇ। ਜਿਹੜੇ ਸਕੇ ਪੁੱਤਰਾਂ ਦੇ ਦਰਦ ਹੁੰਦੇ ਨਹੀਂ, ਦਰਦ ਹੁੰਦੇ ਮਤਰੇਲਿਆਂ ਦੇ। ਜਿਹੜੇ ਛੱਡ ਜਹਾਨ ਫਕੀਰ ਹੋ ਗਏ, ਕਿੱਥੋਂ ਭਾਲਦੇ ਨਿੱਘ ਗਦੇਲਿਆਂ ਦੇ। ਬੱਚਾ ਮਰਦਾਂ ਨਹੀਂ ਮੈਦਾਨ ਵਿੱਚ ਪਿੱਠ ਦਿੰਦਾ, ਬੁਜ਼ਦਿਲ ਭਾਈ ਦੇ ਵਾਂਗ ਖੁਸਰੇਲਿਆਂ ਦੇ। ਇਹਨਾਂ ਉਹਨਾਂ ਉਸਤਾਦਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਤਰਾਸ਼ੇ ਨੇ ਹੀਰੇ। ਆਓ ਸਾਹਮਣੇ ਕਹਿੰਦੇ ਗੋਰਾ ਸਰਹਾਲੀ ਵਾਲਾ, ਇਹ ਲੰਮੇ ਲੰਮੇ ਗੱਭਰੂ, ਇਹ ਕੋਠਿਆਂ ਜਿੱਡੇ ਜਿੱਡੇ ਅੱਜ ਸਵਾਲੇ ਪਿੰਡ ਦੇ ਵਿੱਚ ਬਿੰਦੂ ਭਰਾ ਦੇ ਪਿਆਰ ਕਰਕੇ ਪੁੱਜੇ ਨੇ। ਵੀਰਾਂ ਦਾ ਸਤਿਕਾਰ ਕਰੀਏ ਸਾਰੇ ਨਗਰ ਦਾ, ਔਰ ਜਿਨ੍ਹਾਂ ਦੇ ਕਰਕੇ ਅੱਜ ਵੱਡਾ ਮੇਲਾ ਹੋ ਰਿਹਾ ਹੈ। ਆਓ ਕਹਿੰਦੇ ਬਾਬਾ ਜੀ ਦੀ ਕਿਰਪਾ ਹੈ, ਸੂਰੇ ਵਾਲੀਆ ਗਗਨ ਤੇ ਗੋਰਾ ਸਰਹਾਲੀ ਦਾ।
ਨੰਬਰ ਰੇਡਰ ਦਾ। ਅਗਲੀ ਰੇਡ ਗੁਰਲਾਲ 16 ਵਾਲਾ ਫੇਰ ਤਿਆਰ ਬਰ ਤਿਆਰ। ਅਗਲੇ ਮੈਚ ਦੀਆਂ ਦੋਨਾਂ ਟੀਮਾਂ ਨੂੰ ਬੇਨਤੀ ਆ ਵੀਰ ਬਣ ਕੇ ਦੋਨੇ ਟੀਮਾਂ ਜਲਦੀ ਲਾਗੇ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਆ, ਮਾਹਲਾ ਤੇ ਲੋਹਾਰਾ। ਆਓ ਕਹਿੰਦੇ ਗੁਰਲਾਲ ਨੇ ਕਬੱਡੀ ਪਾਤੀ ਹੈ। ਗੁਰਲਾਲ 16 ਵਾਲਾ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਚਾਰਾਂ ਦੇ ਵਿੱਚੋਂ ਕੌਣ? ਰਾਜੂ ਭਾਊ ਘਾਂਗੇ ਵਾਲਾ ਹੈ। ਗੁਰਲਾਲ ਤੇ ਰਾਜੂ, ਗੁਰਲਾਲ ਤੇ ਰਾਜੂ ਭਾਊ ਨੰਬਰ ਰੇਡਰ ਦੇ ਹਿੱਸੇ 'ਚ ਆ ਜੁੜਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਗਗਨ ਜੋਗੇ ਵਾਲੀ ਹੈ ਕਿ ਮਾਣ ਵਾਲੀ ਗੱਲ, ਅਸੀਂ ਜੰਮੇ ਆਂ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਮਾਣ ਮਿਲਿਆ ਖਿਤਾਬ ਵਿੱਚ। ਮਾਲਕ ਜ਼ਮੀਨਾਂ ਦੇ ਤੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸ਼ਾਹੂਕਾਰਾਂ ਦੇ। ਖੁੱਲ੍ਹੇ ਰੱਖੀਏ ਦਿਲਾਂ ਦੇ ਦਰਵਾਜ਼ੇ, ਸਾਡੀ ਰੀਸ ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਪੰਜਾਬੀ ਮਹਾਰਾਜਿਆਂ ਵਰਗੇ ਹੈ, ਮਾਲਕ ਦੀ ਮਿਹਰ ਏਦਾਂ ਹੀ ਬਰਕਰਾਰ ਰਵੇ। ਲਓ ਗਗਨ ਤੇ ਗਗਨ, ਦੋ ਗਗਨ ਨਾਂ ਦੇ ਖਿਡਾਰੀਆਂ ਦੀ ਟੱਕਰ, ਇੱਕ ਸੂਰੇ ਵਾਲੀਆ, ਦੂਜਾ ਜੋਗੇ ਵਾਲੀਆ, ਪਰ ਨੰਬਰ ਕਹਿੰਦੇ ਧਾਵੀ ਦਾ ਹੈ, ਸਿਰੇ ਦਾ ਮੁਕਾਬਲਾ ਚੱਲਦਾ ਹੈ। ਲੋਕ ਕਹਿੰਦੇ ਖੁੱਭੇ ਪਏ ਆ।
ਲੋਕ ਕਹਿੰਦੇ ਖੁੱਭੇ ਪਏ ਆ ਮੇਰੇ ਮਿੱਤਰੋ। ਇੱਥੇ ਆ ਕੇ ਤਾਂ ਗਗਨ ਕਹਿੰਦੇ, ਗਗਨ ਟਰਨ ਬੜੀ ਵਧੀਆ ਲੈਂਦਾ ਹੈ, ਮੱਖਣ ਵੀ ਬੜੀ ਵਧੀਆ ਟਰਨ ਲੈਂਦਾ ਹੈ। ਬੱਗੇ ਪਿੰਡ ਵਾਲਾ ਦੁੱਲਾ ਵੀ ਇੱਥੇ ਆ ਕੇ ਇਹੀ ਕੰਮ ਕਰਦਾ ਹੈ। ਦੋਦੇ ਵਾਲਾ ਸੰਦੀਪ, ਉਹ ਵੀ ਇੱਥੇ ਆ। ਆਓ ਸਾਨ ਭਿੜ ਪਏ, ਸਾਨ ਭਿੜ ਪਏ, ਸਵਾਲ ਚ ਸਾਨ, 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 ਲੱਗ ਗਈ ਜਾਨ, ਲੱਗ ਗਈ ਜਾਨ। ਇਹ ਸਵਾਲ ਪਿੰਡ ਪੱਕੀ ਹਿੰਡ ਲਾਗੇ ਘਾਂਗਾ।
ਹੋਏ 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 ਹੋਏ, ਏ ਆ ਏ
ਕਿਆ ਬਾਤ ਹੈ! ਵੰਸ਼ ਸੂਰੇ ਵਾਲੀਆ।
ਸੂਰੇ ਵਾਲੀਆ, ਤੂੰ ਤਗੜਾ ਓਏ ਜੱਟਾ।
ਓ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ?
ਕਾਂਗੇ ਵਾਲਾ ਵੀ ਤਗੜਾ, ਪਰ ਸੂਰੇ ਵਾਲੀ ਅੱਜ ਬਾਹਲਾ ਤਗੜਾ। ਗੁਰਜੀਤ ਵੇਖ ਯਾਰ, ਨੌਜਵਾਨ ਐਨ ਕਾਂਗੇ ਵਾਲੇ ਤੋਂ ਨੰਬਰ ਲੈਣਾ ਕਿਹੜਾ ਕਿਤੇ ਸੌਖਾ ਮੇਰੇ ਵੀਰਿਓ। ਉਧਰ ਗੋਰੇ ਦੀ ਕਬੱਡੀ ਪੈ ਰਹੀ ਹੈ, ਵਿੱਕੀ ਹਰੀਕੇ ਕਲਾਂ ਵਾਲਾ ਐਨ ਤਿਆਰੀ ਦੇ ਵਿੱਚ ਹੈ। ਸੋਨਾ ਤਿਆਰ ਤੇ ਕਾਲਾ ਤਿਆਰ। ਆਓ ਸੋਨਾ, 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 ਆਓ ਸੋਨਾ, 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 ਇਹ ਸੋਨਾ, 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 ਇਹ ਸੋਨਾ।
ਕਿਆ ਬਾਤ ਹੈ! ਬਾਂਦਰ ਡੋਰ ਵਾਲਾ ਸਿਰਾ ਲਾ ਗਿਆ ਆ, ਬਾਂਦਰ ਡੋਰ ਵਾਲਾ ਬੱਲੇ ਬੱਲੇ ਕਰਾ ਗਿਆ। ਬਾਂਦਰ ਡੋਰ ਵਾਲਾ ਕਹਿੰਦੇ ਸਿਰਾ ਲਾ ਗਿਆ। ਅਗਲੀ ਰੇਡ ਗੁਰਲਾਲ ਸੋਲ। ਮੈਚ ਕਹਿੰਦੇ ਫਸਿਆ ਪਿਆ ਆ, ਨੰਬਰਾਂ ਦਾ ਫਰਕ ਥੋੜਾ ਰਹਿ ਗਿਆ। ਮੈਚ ਇੱਕ ਵਾਰੀ ਫੇਰ ਨੇੜੇ ਆ ਗਿਆ, 10-10 ਨੰਬਰ ਹੋ ਗਏ ਆ, ਅੱਧੇ ਦਾ ਫਰਕ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਆ ਮੈਚ ਬਰਾਬਰੀ ਤੇ ਚੱਲਦਾ। ਗੁਰਲਾਲ ਦੀ ਰੇਡ ਤੇ ਨੰਬਰ, ਨੰਬਰ, ਨੰਬਰ ਪਿਆਰ ਨਾਲ। ਅੱਜ ਦੇ ਦਿਨ ਦਾ ਵਨ ਆਫ the best, ਅੱਜ ਦੇ ਕਬੱਡੀ ਕੱਪ ਦਾ ਟੌਪ ਨੌਚ ਮੁਕਾਬਲਾ ਖੇਡਿਆ ਜਾ ਰਿਹਾ ਹੈ। ਆ ਜੋਗੇ ਵਾਲੀਆ।
ਜੋਗੇ ਵਾਲੀਆ ਕਾਲੋਂ ਦਾ ਚੰਡਿਆ ਹੋਇਆ, ਕਹਿੰਦਾ ਵੀ ਆ ਯਾਰਾ ਨੱਕ ਨੂੰ ਸਿੱਧ ਨੂੰ ਹੋ ਜਾ ਸਿੱਧਾ। ਆਓ ਵੱਜਣਾ ਕਿਸੇ ਦੀ ਹਿੱਕ ਦੇ ਵਿੱਚ। ਆਓ ਚਾਰ ਜਾਫੀ ਤਿਆਰ ਨੇ, ਰੇਡ ਪੈਂਦੀ ਨਾਲ ਦਲੇਰੀ, ਔਖੀ ਟੱਚ ਕਰਨੀ ਜਾਫੀਆਂ ਦੀ ਘੇਰੀ। ਹੁਣ ਦੇਖਾਂਗੇ ਕੌਣ ਕੌਣ ਕੌਣ। ਆਓ ਲਾਈਨ ਟੱਚ ਹੋ ਗਈ, ਨੰਬਰ ਜਿਹੜਾ ਆਓ ਕਹਿੰਦੇ ਘਾਂਗੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਐਨ ਸਿਰਾ ਲੱਗਿਆ ਪਿਆ, 12, 10:30, 12 ਹੋਏ ਪਏ ਆ। 16 ਵਾਲਿਆ, ਗਾਡਰਾਂ 'ਚ ਕਿੱਲ ਲਾਉਣੇ ਪੈਣੇ ਆ, ਪੱਕੀਆਂ ਕੰਧਾਂ 'ਚ ਟੋਪੀ ਵਾਲਾ ਕਿੱਲ ਲਾਉਣਾ ਪੈਣਾ ਆ, ਟੱਚ ਸ਼ਾਰ ਮਾਰਨੇ ਪੈਣੇ ਆ, ਗੱਲਾਂ ਟਿਕਾਣੇ ਲੱਗਣਗੀਆਂ। ਹੁਣ ਵੱਜਿਆ ਟੱਚ ਟਿਕਾ ਕੇ ਮੇਰੇ ਮਿੱਤਰੋ। ਆ ਜਾਂਦਾ 16 ਦਾ ਗੁਰਲਾਲ ਗੋਰਾ ਸਰਹਾਲੀ ਮੰਡ ਵਾਲਾ, ਆਉਂਦਾ ਪਸੀਨਾ ਪੂੰਝਦਾ ਮੇਰੇ ਮਿੱਤਰੋ, ਕਿ ਮੁੜਕੋ ਮੁੜਕੀ ਹੋ ਗਏ, ਲੱਗਾ ਜ਼ੋਰ ਚੋਬਰਾਂ ਦਾ ਤੇ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਗੋਰੇ ਦੀ ਰੇਡ, ਆਓ ਸਰਹਾਲੀ ਮੰਡ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਨੰਬਰ ਰੇਡ ਦੇ ਹਿੱਸੇ ਆ ਜਿਹੜਾ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਆ ਵੀਰ ਬਣ ਕੇ ਟੀਮਾਂ ਲਾ ਕੇ ਆ ਜਾਣ। ਅੱਜ ਸਵਾਲੇ ਪਿੰਡ ਦੇ ਵਿੱਚ ਮੇਲਾ ਚੱਲਦਾ, ਜ਼ਿਲ੍ਹਾ ਫਾਜ਼ਿਲਕਾ, ਜਲਾਲਾਬਾਦ ਦੇ ਲਾਗੇ ਕਹਿੰਦੇ ਵੱਡੇ ਮੱਲ ਆਏ ਹੋਏ ਆ। ਲੈ ਵੀ ਬਿੰਦੂ, ਤੈਨੂੰ ਤੇ ਤੇਰੇ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ। ਲਓ ਵੰਸ਼ ਫੇਰ ਆ ਗਿਆ, ਸੂਰੇ ਵਾਲੀਆ ਨਵੀਂ ਜਿਹੀ ਉਮਰ ਦਾ ਮੁੰਡਾ। ਲੈ ਵੀ ਗੁਰਵਿੰਦਰਾ, ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ, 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 ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਲਓ ਡੱਗੋ ਵਾਲਾ ਤੇ ਸੂਰੇ ਵਾਲੀ ਹੈ।
ਇਹ ਸੂਰੇ ਵਾਲੀਆ ਤੇ ਡੱਗੋ ਵਾਲਾ, ਡੱਗੋ ਵਾਲਾ ਤੇ ਸੂਰੇ ਵਾਲਾ। ਇਹ ਮੇਲਾ ਨੱਚ ਪਿਆ, ਮੇਲਾ ਨੱਚ ਪਿਆ, ਮੇਲਾ ਨੱਚ ਪਿਆ, ਮੇਲਾ ਨੱਚ ਪਿਆ, ਮੇਲਾ ਨੱਚ ਪਿਆ।
ਓ ਦਰਸ਼ਕ ਵੀਰੋ, ਮੈਚ ਕਿਵੇਂ ਲੱਗਦਾ?
ਹੂਟਰ ਦੀਆਂ ਚੀਕਾਂ ਪੈਂਦੀਆਂ, ਹੂਟਰ ਦੀਆਂ
ਚੀਕਾਂ।
ਬੱਬਰ ਸ਼ੇਰ ਤੇ ਮੱਖੀਆਂ ਕਦੋਂ ਬਹਿੰਦੀਆਂ ਨੇ? ਬਿੰਦੂ, ਇੱਧਰ ਵੇਖ, ਹੂਟਰ ਦੀਆਂ ਚੀਕਾਂ ਪੈਂਦੀਆਂ।